ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਬਹੁਤ ਚਰਚਿਤ ਡੇਰਾ ਬਾਬਾ ਜਵਾਹਰ ਦਾਸ, ਜਿੱਥੇ ਕਾਫੀ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਤੇ ਦਮਦਮੀ ਟਕਸਾਲ, ਜੋ ਕਿ ਇਸ ਸਮੇਂ ਡੇਰੇ ਤੇ ਕਾਬਜ਼ ਹੈ, ਵਿੱਚ ਵਿਵਾਦ ਚੱਲ ਰਿਹਾ ਹੈ, ਜਿਸ ਮਾਮਲੇ ਵਿੱਚ ਮਹਿਕ ਸੱਭਰਵਾਲ ਲੋਅਰ ਕੋਰਟ ਦੀ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ। ਇਸ ਮਾਮਲੇ ਤੇ ਅੱਜ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ। ਦੇਖੋ ਪੂਰੀ ਖਬਰ।
ਚਲੋ। ਹਾਂਜੀ ਸਰ, ਡੇਰਾ ਸੂਸਾਂ ਦਾ ਵਿਵਾਦ ਦਮਦਮੀ ਟਕਸਾਲ ਨਾਲ ਤੁਹਾਡਾ ਅਦਾਲਤ ਵਿੱਚ ਕੇਸ ਚੱਲ ਰਿਹਾ ਸੀਗਾ, ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ। ਇਹਦੇ ਬਾਰੇ ਅੱਜ ਅਦਾਲਤ ਨੇ ਫੈਸਲਾ ਦੇਣਾ, ਕੀ ਹੋਇਆ ਜੀ?
ਗੱਲ ਇਸ ਤਰ੍ਹਾਂ ਸੀਗੀ ਕਿ ਅੱਜ ਵੀ ਤਰੀਕ ਪਈ ਹੈ ਹੈਗੀ ਆ, ਕੱਲ੍ਹ ਵੀ ਡੇਟ ਪੈ ਗਈ ਸੀਗੀ। ਤਾਂ ਸੁਪਰੀਮ ਕੋਰਟ ਦੇ ਜੋ ਹੁਕਮਾਂ ਦਾ ਫੈਸਲਾ ਹੈਗਾ ਉਹ ਜਾਣੀ ਸਤਾਰਾਂ ਤਰੀਕ ਤੱਕ ਸਾਡਾ ਸੁਪਰੀਮ ਕੋਰਟ ਦਾ ਕੇਸ, ਜੋ ਵੀ ਲੋਅਰ ਕੋਰਟ ਨੂੰ ਹੁਕਮ ਲਾਇਆ ਹੋਇਆ ਸੁਪਰੀਮ ਕੋਰਟ ਨੇ, ਤਾਂ ਉਹਦਾ ਜਿਹੜਾ ਕੇਸ ਦਾ ਡੇਟ ਹੈਗੀ ਆ ਉਹ ਸਤਾਰਾਂ ਤਰੀਕ ਤੋਂ ਪੂਰੇ ਹੁੰਦੇ ਆ, ਇਸ ਮਹੀਨੇ ਦੀ ਸਤਾਰਾਂ ਤਰੀਕ ਤੱਕ। ਸੋ ਮਾਣਯੋਗ ਲੋਅਰ ਕੋਰਟ ਨੇ ਅੱਜ ਜੱਜ ਸਾਹਿਬ ਨੇ ਉਹਨਾਂ ਦੇ ਅੱਗੇ ਇਹ ਮੁਕੱਦਮਾ ਚੱਲਦਾ ਪਿਆ ਹੈ ਉਹਨਾਂ ਦੀ ਕਚਹਿਰੀ ਦੇ ਵਿੱਚ। ਮਹਿਕ ਅਗਰਵਾਲ ਜਿਹੜੇ ਜੱਜ ਨੇ ਉਹਨਾਂ ਦੇ ਕਚਹਿਰੀ ਦੇ ਵਿੱਚ ਇਹ ਫੈਸਲਾ ਹੈਗਾ। ਤਾਂ ਕੱਲ੍ਹ ਨੂੰ ਇਹਦੀ ਡੇਟ, ਸਾਨੂੰ ਕੱਲ੍ਹ ਦੀ ਡੇਟ ਪੈ ਗਈ ਆ। ਅੱਜ ਵੀ ਅਸੀਂ ਸਵੇਰ ਦੇ ਬੈਠੇ ਹੋਏ ਸੀਗੇ, ਤਾਂ ਬਾਕੀ ਫੈਸਲਾ ਹੁਣ ਕੱਲ੍ਹ ਤੇ ਆ। ਇਹ ਤਾਂ ਹੁਣ ਜੱਜ ਸਾਹਿਬ ਤੇ ਮੁਨੱਸਰ ਕਰਦਾ ਪਿਆ ਵੀ ਕੱਲ੍ਹ ਨੂੰ ਕੀ ਫੈਸਲਾ ਦੇ ਰਹੇ ਆ। ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ, ਕਿਉਂਕਿ ਲੋਕਾਂ ਦੀਆਂ ਅਰਦਾਸਾਂ ਫਰਿਆਦਾਂ ਨੇ ਕਿ ਸਾਨੂੰ ਪੂਰੀ ਪੂਰੀ ਆਸ ਹੈ ਕਿ ਜੱਜ ਸਾਹਿਬ ਦੀ ਕਚਹਿਰੀ 'ਚੋਂ ਸਾਨੂੰ ਇਨਸਾਫ ਮਿਲੂਗਾ। ਫੈਸਲਾ ਜੋ ਵੀ ਆਊਗਾ ਪਿੰਡ ਦੇ ਹੱਕ 'ਚ ਆਉਣ ਦੀ ਅਸੀਂ ਉਮੀਦ ਰੱਖਦੇ ਹਾਂ ਜੀ।
ਇਹ ਕਿੰਨੀ ਦੇਰ ਕੇਸ ਚੱਲਦੇ ਨੇ ਜੀ?
ਇਹ ਜੀ ਤਕਰੀਬਨ ਕੇਸ ਚੱਲਦੇ ਨੂੰ ਹੋ ਗਏ ਆ ਸੱਤ ਕੁ ਸਾਲ ਹੋ ਗਏ ਆ।
ਅੱਛਾ ਜੀ।
ਸੱਤ ਸਾਲ ਤੋਂ ਕੇਸ ਚੱਲ ਰਿਹਾ, ਉੱਨੀ ਦਾ ਕੇਸ ਚੱਲ ਰਿਹਾ ਜੀ ਇਹ, ਸੱਤ ਸਾਲ ਤੋਂ।
ਉੱਨੀ ਦਾ ਚੱਲਦਾ, ਉੱਨੀ ਦਾ ਚੱਲ।
ਅੱਛਾ ਜੀ, ਹੁਣ ਤੁਹਾਨੂੰ ਕਿੱਦਾਂ ਲੱਗਦਾ ਵੀ ਕਿਸ ਤਰ੍ਹਾਂ ਹੋ ਸਕਦਾ ਹੈ?
ਸਾਨੂੰ ਤਾਂ ਜੀ ਦੇਖੋ, ਅਸੀਂ ਪਿੰਡ ਵਾਸੀ ਆ, ਪਿੰਡ ਸਾਡਾ ਸੂਸਾ ਹੈ, ਡੇਰਾ ਬਾਬਾ ਜਵਾਹਰ ਦਾਸ।
ਜੱਜ ਜੱਜ ਸਾਹਿਬ ਤੇ ਨਿਰਭਰ ਆ ਤੇ ਬਾਕੀ ਜੋ ਵੀ ਕਹਿੰਦਾ ਜੱਜ ਸਾਹਿਬ, ਅਸੀਂ ਤਾਂ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੇ ਹੱਕ 'ਚ
ਤੇ ਤੁਹਾਨੂੰ ਕੀ ਲੱਗਦਾ ਕੱਲ੍ਹ ਜੱਜ ਸਾਹਿਬ ਤੁਹਾਡੇ ਹੱਕ 'ਚ ਸੁਣਾਉਣਗੇ ਫੈਸਲਾ?
ਦੇਖੋ ਜੀ, ਹਰ ਬੰਦੇ ਦੀ ਇਹੀ ਹੁੰਦੀ ਹੈ ਕਿ ਪਿੰਡ ਵਾਸੀ ਹਾਂ ਅਸੀਂ, ਅਸੀਂ ਚਾਹੁੰਦੇ ਕਿ ਪਿੰਡ ਦੀ ਜਿਹੜੀ ਸੇਵਾ, ਡੇਰਾ ਬਾਬਾ ਜਵਾਹਰ ਦਾਸ ਜੀ ਦੀ ਜਿਹੜੀ ਸੇਵਾ ਆ, ਉਹ ਪਿੰਡ ਵਾਸੀਆਂ ਨੂੰ ਮਿਲਣੀ ਚਾਹੀਦੀ ਆ, ਕਿਉਂਕਿ ਸੰਨ ਸਤਾਸੀ ਵਿੱਚ ਇੱਕ ਜੁਡੀਸ਼ੀਅਲ ਜੱਜ ਸਾਹਿਬ ਦੀ ਕੋਰਟ ਨੇ ਫੈਸਲਾ ਦਿੱਤਾ ਸੀਗਾ, ਇਸ ਕਰਕੇ ਉਹ ਪਿੰਡ ਵਾਸੀਆਂ ਨੂੰ ਹੀ ਸੇਵਾ ਦਿੱਤਾ ਦਿੱਤੀ ਸੀਗੀ ਪਿੰਡ ਵਾਸੀਆਂ ਨੂੰ।
ਹੋਵੇ। ਛੋਟ ਦਾ।
ਤਾਂ ਚਲੋ ਜੋ ਵੀ ਹੈਗਾ, ਅਸੀਂ ਅਦਾਲਤ ਦਾ ਸਤਿਕਾਰ ਕਰਦੇ ਹਾਂ, ਮਾਣਯੋਗ ਅਦਾਲਤ ਦਾ ਸਤਿਕਾਰ ਕਰਦੇ ਹਾਂ। ਅਸੀਂ ਆਸ ਔਰ ਉਮੀਦ ਦੇ ਨਾਲ ਹੀ ਇੱਥੇ ਆਈਦਾ ਆ, ਇਸ ਕਰਕੇ ਸਾਨੂੰ ਆਸ ਵੀ ਹੈ ਪੂਰੀ ਪੂਰੀ, ਔਰ ਬਾਬਾ ਜੀ ਦੀ ਪੂਰੀ ਕਿਰਪਾ ਵੀ ਹੈਗੀ ਆ ਆਲੇ ਦੁਆਲੇ ਨਗਰੀ ਦੇ ਉੱਤੇ। ਔਰ ਹਰ ਬੰਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਹਰ ਬੰਦਾ ਚਾਹੁੰਦਾ ਕਿ ਜਿਹੜਾ ਡੇਰੇ ਦਾ ਕੇਸ ਆ ਉਹ ਪਿੰਡ ਦੇ ਹੱਕ ਵਿੱਚ ਹੀ ਆਵੇ। ਔਰ ਪਿਛਲੇ ਕੁਝ ਕੁ ਦਿਨਾਂ ਦੇ ਉੱਤੋਂ ਆਸ ਆਸ ਲੱਗੀ ਹੋਈ ਆ, ਮਾਣਯੋਗ ਅਦਾਲਤ ਦੇ ਸਾਹਮਣੇ ਕੇਸ ਪਿਆ ਆ। ਸੋ ਅੱਜ ਵੀ ਅਸੀਂ ਇਸੇ ਵਿੱਚ ਆਏ ਸੀਗੇ, ਅੱਜ ਤਰੀਕ ਸੀਗੀ, ਤਾਂ ਸਵੇਰ ਤੋਂ ਤਕਰੀਬਨ ਆ ਕੇ ਬੈਠੇ ਹੋਏ ਸੀ ਦਸ ਕੁ ਵਜੇ ਤੋਂ। ਤਾਂ ਚਲੋ ਜੱਜ ਸਾਹਿਬ ਅੱਗੇ ਫੈਸਲਾ ਹੈਗਾ ਆ, ਤਾਂ ਕੱਲ੍ਹ ਦੀ ਡੇਟ ਫੇਰ ਪਈ ਆ, ਤਾਂ ਕੱਲ੍ਹ ਨੂੰ ਹੁਣ ਇਹਦਾ ਫੈਸਲੇ ਦਾ ਇੰਤਜ਼ਾਰ ਅਸੀਂ ਕੱਲ੍ਹ ਨੂੰ ਫਿਰ ਕਰਾਂਗੇ ਆ ਕੇ। ਸਾਨੂੰ ਭਰੋਸਾ ਆ ਕੋਰਟ ਦੇ ਉੱਤੇ, ਸਾਨੂੰ ਪੂਰੇ ਦਾ ਪੂਰਾ ਭਰੋਸਾ ਹੈਗਾ ਜੀ।
ਠੀਕ।